ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਸਵੇਰ ਦਾ ਟਾਈਮ ਹੈ ਤੇ ਸਾਢੇ ਚਾਰ ਵਜੇ ਮੈਂ ਆਲੂ ਉਬਲਣੇ ਧਰੇ ਸੀਗੇ। ਬੱਚਿਆਂ ਨੇ ਅੱਜ ਆਲੂ ਦੇ ਪਰੌਂਠੇ ਕੱਢਣੇ ਸੀ ਸਕੂਲ, ਤੇ ਆਲੂ ਉਬਲ ਗਏ ਸੀ ਆਪਾਂ ਨੇ ਤੇ ਆਪਾਂ ਹੁਣ ਕੋਲ ਛਿੱਲ ਲੈਨੇ ਆ। ਬਸ ਨਾ ਫਰਮਾਇਸ਼ਾਂ ਹੀ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ ਬੱਚਿਆਂ ਦੀਆਂ, ਕਿ ਜਿੰਨਾ ਅਸੀਂ ਮੰਨੀ ਜਾਈਏ ਨਾ ਓਨਾ ਹੀ ਮਨਾਈ ਜਾਂਦੇ ਨੇ, ਆਹ ਵੀ ਨਹੀਂ ਕੁਛ ਖਾਣਾ, ਆਹ ਵੀ ਨਹੀਂ ਕੁਛ ਖਾਣਾ। ਤੇ ਸਬਜ਼ੀ ਅੱਜ ਫਿਰ ਕੋਈ ਵੀ ਨਹੀਂ ਸੀ ਕਹਿਣ ਡਏ ਕਿ ਅਸੀਂ ਆਹ ਵੀ ਨਹੀਂ ਲੈ ਕੇ ਜਾਣੀ, ਆਹ ਵੀ ਨਹੀਂ ਲੈ ਕੇ ਜਾਣੀ, ਤੇ ਫਿਰ ਅੱਜ ਆਲੂ ਦੇ ਪਰੌਂਠੇ ਪਕਾਏ। ਤੇ ਸਵੇਰੇ ਸਵੇਰੇ ਥੋੜ੍ਹਾ ਜਿਹਾ ਔਖਾ ਲੱਗਦਾ ਇਹੋ ਜਿਹਾ ਕੰਮ ਸਪੈਸ਼ਲ ਕਰਨਾ। ਹਾਲੇ ਸਬਜ਼ੀ ਬਣਾਉਣੀ ਔਖੀ ਨਹੀਂ ਲੱਗਦੀ ਹੈਗੀ, ਪਰੌਂਠੇ ਲਾਉਣੇ ਥੋੜ੍ਹੇ ਜਿਹੇ ਔਖੇ ਲੱਗਦੇ ਨੇ, ਪਰ ਚਲੋ ਮੰਨਣੀ ਪੈਂਦੀ ਹੈ ਨਾ। ਅੱਜ ਕੱਲ੍ਹ ਡਿਮਾਂਡਾਂ ਜ਼ਿਆਦੀਆਂ ਹੋ ਗਈਆਂ ਨੇ ਬੱਚਿਆਂ ਦੀਆਂ। ਤੇ ਲੂਣ ਮਿਰਚ ਪਾ ਲਿਆ ਸੀ ਤੇ ਉਸ ਤੋਂ ਮਗਰੋਂ ਆਪਾਂ ਸੌਂਫ, ਜਵੈਣ ਤੇ ਜੀਰਾ ਗ੍ਰੈਂਡ ਕਰਕੇ ਪਾਊਡਰ ਰੱਖਿਆ ਸੀ, ਥੋੜ੍ਹਾ ਜਿਹਾ ਇਹ ਪਾ ਲੈਂਦੇ ਹਾਂ ਵਿੱਚ, ਹਾਜ਼ਮੇ ਵਾਸਤੇ ਸਹੀ ਰਹਿੰਦਾ। ਤੇ ਉਸ ਤੋਂ ਮਗਰੋਂ ਆਪਾਂ ਜਿਹੜੀ ਮਲਾਈ ਨੂੰ ਰਾਤੀ ਖੱਟਾ ਲਾਇਆ ਸੀ ਉਹ ਜੰਮ ਗਈ ਹੈ ਤੇ ਹੁਣ ਆਪਾਂ ਠੰਡਾ ਪਾਣੀ ਪਾ ਲੈਂਦੇ ਹਾਂ ਵਿੱਚ। ਤੇ ਇੱਕ ਵਾਰੀ ਬਲੈਂਡਰ ਵੈਸੇ ਹੀ ਘੁਮਾ ਲੈਂਦੇ ਹਾਂ, ਕਿਉਂਕਿ ਇੱਕੋ ਦਮ ਜੇ ਚਲਾਈਏ ਤੇ ਫਿਰ ਜ਼ੋਰ ਪੈਂਦਾ ਬਲੈਂਡਰ ਤੇ। ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਕੁਛ ਹਾਲੇ ਥੋੜ੍ਹੀ ਥੋੜ੍ਹੀ ਆਦਤ ਬਣਦੀ ਪਈ ਹੈ, ਜਿਵੇਂ ਮਹੀਨਾ ਕੁ ਫਰੀ ਰਹੇ ਆ ਕਿ ਸਵੇਰੇ ਥੋੜ੍ਹਾ ਜਿਹਾ ਕਰ ਲਿਆ ਤੇ ਆਪਣਾ ਫਿਰ ਘੰਟਾ ਕੁ ਆਰਾਮ ਕਰ ਲਈਦਾ ਹੁੰਦਾ ਸੀਗਾ ਝਾੜੂ ਝੂੜੂ ਕੱਢ ਕੇ। ਤੇ ਇੱਧਰ ਆਪਣਾ ਮੱਖਣ ਹੁਣ ਬਣ ਕੇ ਤਿਆਰ ਸੀਗਾ। ਤੇ ਕੁਛ ਹੁਣ ਜਿਵੇਂ ਬੱਚਿਆਂ ਦੇ ਪਰੌਂਠਿਆਂ ਪਰੌਂਠਿਆਂ ਦੇ ਲਾਉਣ ਵਾਸਤੇ ਆਪਾਂ ਥੋੜ੍ਹਾ ਜਿਹਾ ਕੱਢ ਲੈਂਦੇ ਡੱਬੀ ਦੇ ਵਿੱਚ। ਮੈਨੂੰ ਨਿੱਕੀ ਜਿਹੀ ਚਾਟੀ ਵਿੱਚ ਮੱਖਣ ਕੱਢਣਾ ਬਹੁਤ ਵਧੀਆ ਲੱਗਦਾ, ਜਦ ਕਿ ਤਸਲੇ ਵਿੱਚ ਰੱਖੀਏ ਉਹ ਨਹੀਂ ਮਜ਼ਾ ਆਉਂਦਾ ਹੈਗਾ। ਤੇ ਇੱਧਰ ਆਪਾਂ ਦੁੱਧ ਤੋਂ ਕਰੀਮ ਲਾਹੀ ਸੀ ਤੇ ਉਹੀ ਤਸਲੇ ਵਿੱਚ ਦੁੱਧ ਕੱਢ ਲਿਆ ਸੀ ਤੇ ਚਲੋ ਇਹਦੇ ਵਿੱਚ ਹੀ ਚਾਹ ਬਣਾ ਲਈ ਤੇ ਚਾਹ ਵੀ ਆਪਣੀ ਬਣ ਗਈ ਸੀ। ਤੇ ਕਰਦਿਆਂ ਕਰਾਂਦਿਆਂ ਟਾਈਮ ਹੋ ਗਿਆ ਸਕੂਲ ਦਾ ਵੀ, ਫਿਰ ਪਰੌਂਠੇ ਲਾਹੁਣ ਲੱਗ ਗਏ। ਬੱਚੇ ਜੇ ਬੇਸ਼ੱਕ ਨਾ ਵੱਡੇ ਵੀ ਹੋ ਗਏ ਨੇ, ਪਰ ਫਿਰ ਵੀ ਕੋਲੋਂ ਪੂਰੀ ਤਿਆਰੀ ਕਰਨੀ ਪੈਂਦੀ ਹੈ, ਕਿਉਂਕਿ ਰਸੋਈ 'ਚ ਆਵਾਜ਼ਾਂ ਹੀ ਆਈ ਜਾਂਦੀਆਂ ਨੇ ਕਿ ਆਹ ਚੀਜ਼ ਨਹੀਂ ਮਿਲੀ ਹੈਗੀ, ਆਹ ਚੀਜ਼ ਨਹੀਂ ਮਿਲੀ ਹੈਗੀ, ਭਾਵੇਂ ਕੋਲ ਰੱਖ ਕੇ ਆਓ। ਤੇ ਇੱਧਰ ਆਪਾਂ ਹੁਣ ਪਰੌਂਠੇ ਲਾਹੁਣ ਡਏ ਸੀਗੇ।
ਬਾਹਰ ਐਡੀ ਸੋਹਣੀ ਠੰਡੀ ਹਵਾ ਚੱਲਣ ਡਈ ਸੀਗੀ, ਪਰ ਅੰਦਰ ਇੰਨੀ ਜ਼ਿਆਦਾ ਗਰਮੀ ਲੱਗਣ ਡਈ ਸੀ ਨਾ ਰੋਟੀ 'ਚ, ਖਾਸ ਕਰਕੇ ਜਦੋਂ ਪਰੌਂਠੇ ਲਾਈਏ ਤੇ ਉਦੋਂ ਤੇ ਜਿਵੇਂ ਬਹੁਤ ਜ਼ਿਆਦਾ ਘਿਓ ਹੋਏ ਜਾਂ ਤੇਲ ਜਿਹਦੇ ਨਾਲ ਵੀ ਆਪਾਂ ਤਲੀਏ, ਉਹ ਚੜ੍ਹਦਾ ਬਹੁਤ ਜ਼ਿਆਦਾ। ਆਪਾਂ ਨਾ ਖੁਸ਼ ਨਹੀਂ ਕਰ ਸਕਦੇ ਹੈਗੇ ਬੱਚਿਆਂ ਨੂੰ ਕਿ ਜੋ ਵੀ ਬਣਾ ਲਓ, ਉਹਨਾਂ ਨੇ ਇਹੀ ਕਹਿਣਾ ਹੁੰਦਾ, ਆਹ ਬਣਾ ਲਿਆ, ਆਹ ਬਣਾ ਲਿਆ, ਆਹ ਚੀਜ਼ ਖਾਣੀ ਸੀਗੀ, ਆਹ ਸਬਜ਼ੀ ਕੱਲ੍ਹ ਬਣਾਈ ਸੀ, ਆਹ ਸਬਜ਼ੀ ਪਰਸੋਂ ਬਣਾਈ ਸੀ, ਕਿ ਹੁਣ ਰੋਜ਼ ਬੰਦਾ ਕੀ ਬਣਾਏ। ਬਸ ਇਹੀ ਸੋਚਦਿਆਂ ਸਾਰਾ ਦਿਨ ਲੰਘ ਜਾਂਦਾ ਕਿ ਕੀ ਬਣਾਉਣਾ, ਕੀ ਬਣਾਉਣਾ। ਤੇ ਰੋਜ਼ ਹੁਣ ਬੰਦਾ ਮੈਗੀ ਵਗੈਰਾ ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਬਣਾ ਸਕਦਾ ਹੈਗਾ। ਹੁਣ ਮੈਂ ਕਿਹਾ ਚਲੋ ਅੱਜ ਪਰੌਂਠੇ ਹੀ ਬਣਾ ਦਿੰਦੇ ਹਾਂ। ਪਸੰਦ ਉਹਨਾਂ ਦੇ ਹਰ ਚੀਜ਼ ਹੁੰਦੀ ਏ, ਪਰ ਉਹਨਾਂ ਆਪਣੇ ਨਾ ਨਖਰੇ ਵਿਖਾਣੇ ਹੁੰਦੇ ਨੇ। ਕਿਸੇ ਟਾਈਮ ਤੇ ਆਪਣੇ ਵਰਗੇ ਵੀ ਨਾ ਕਲਪਣ ਨੂੰ ਹੋ ਜਾਂਦੇ ਨੇ ਜਦੋਂ ਜ਼ਿਆਦਾ ਪਰੇਸ਼ਾਨ ਕਰਦੇ ਨੇ ਹਰ ਚੀਜ਼ ਨੂੰ ਕਿ ਇਹ ਵੀ ਸਵਾਦ ਨਹੀਂ ਹੈਗੀ, ਇਹ ਵੀ ਸਵਾਦ ਨਹੀਂ ਹੈਗੀ। ਤੇ ਚਲੋ ਅੱਜ ਹੁਣ ਪਰੌਂਠੇ ਲੈ ਜਾਣਗੇ ਤੇ ਕੱਲ੍ਹ ਨੂੰ ਕੁਛ ਹੋਰ ਕੁਝ ਸੁੱਕੀ ਸਬਜ਼ੀ ਬਣਾਉਣੀ ਪੈਂਦੀ ਹੈ ਨਾ, ਫਿਰ ਐਂ ਹੁੰਦਾ ਟੀਫਨਾਂ 'ਚ ਪਾਉਣੀ ਪੈਂਦੀ ਹੈ, ਰੋੜ ਰੜ ਨਾ ਜਾਏ। ਤੇ ਇੱਧਰ ਆਪਾਂ ਇੱਕ ਪਰੌਂਠਾ ਲਾਇਆ ਸੀ ਜਿਹਨੂੰ ਤਲਿਆ ਨਹੀਂ ਸੀ ਹੈਗਾ, ਹਰਵਿੰਦਰ ਨੇ ਉਹਨੇ ਤਲਿਆ ਨਹੀਂ ਸੀ ਖਾਣਾ ਹੈਗਾ, ਇਸ ਲਈ ਆਪਾਂ ਇਹਨੂੰ ਬਿਨਾਂ ਤਲਣ ਤੋਂ ਹੀ ਲਾਇਆ ਸੀਗਾ, ਮੱਖਣ ਲਾ ਕੇ ਤੇ ਖਾ ਲਏਗੀ ਉਹ। ਤੇ ਇੱਧਰ ਸ਼ਾਮ ਨੂੰ ਆਪਾਂ ਪਨੀਰ ਦੀ ਸਬਜ਼ੀ ਬਣਾਉਣੀ ਸੀ। ਅੱਜ ਮੱਸਿਆ ਸੀਗੀ ਤੇ ਮੱਸਿਆ ਨੂੰ ਅਸੀਂ ਦੁੱਧ ਨਹੀਂ ਪਾਈਦਾ ਤੇ ਪਨੀਰ ਬਣਾ ਲਿਆ ਸੀ। ਤੇਲ ਪਾ ਕੇ ਜੀਰਾ ਪਾ ਲਿਆ ਤੇ ਹੁਣ ਆਪਾਂ ਪਿਆਜ਼ ਪਾ ਲੈਂਦੇ ਹਾਂ। ਅੱਜ ਚਲੋ ਸੁੱਕਾ ਪਨੀਰ ਭੁੱਜ ਜੇਗਾ। ਤੇ ਇਹ ਵੀ ਕੋਈ ਪਤਾ ਨਹੀਂ ਹੈਗਾ ਕਿ ਸਵੇਰੇ ਇਹ ਫਰਮਾਇਸ਼ ਹੋ ਜਾਏ ਕਿ ਪਨੀਰ ਦੇ ਪਰੌਂਠੇ ਲਾ ਦਿਓ। ਤੇ ਲੂਣ ਮਿਰਚ ਪਾ ਦਿੰਦੇ ਆ ਵਿੱਚ ਆਪਾਂ। ਆਪਣੇ ਵਾਸਤੇ ਤਾਂ ਸੋਚਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ ਕਿ ਸਾਨੂੰ ਵੀ ਕੋਈ ਚੀਜ਼ ਪਸੰਦ ਹੈ ਵੇ ਜਾਂ ਨਹੀਂ ਹੈਗੀ।
ਤੇ ਇੱਧਰ ਆਪਾਂ ਮਸਾਲਾ ਭੁੱਜਣਾ ਧਰ ਕੇ ਪਿਆਜ਼ ਦਾ ਤੇ ਬਾਹਰ ਨਿਕਲੇ ਸੀ। ਬਾਹਰ ਐਡੀ ਸੋਹਣੀ ਹਵਾ ਚੱਲਣ ਡਈ ਸੀ ਸ਼ਾਮ ਦੇ ਟਾਈਮ। ਤੇ ਹੁਣ ਪਨੀਰ ਫਰਿੱਜ ਚੋਂ ਕੱਢ ਤੇ ਵੈਸੇ ਵਾਹਵਾ ਅੱਧਾ ਘੰਟਾ ਹੋ ਗਿਆ ਪਹਿਲਾਂ ਹੀ ਕੱਢ ਲਿਆ ਸੀ, ਪਰ ਕਾਫੀ ਸਖਤ ਸੀਗਾ। ਕ੍ਰਸ਼ ਕਰਾਂਗੇ ਪਰ ਥੋੜ੍ਹਾ ਥੋੜ੍ਹਾ ਹੀ ਕਰਾਂਗੇ, ਜ਼ਿਆਦਾ ਨਹੀਂ। ਕੁਛ ਜਿਵੇਂ ਸਬਜ਼ੀ ਦੇ ਵਿੱਚ ਪੈ ਕੇ ਗਰਮ ਹੋਏਗਾ ਆਪੇ ਹੋ ਜਾਣਾ। ਮੋਟਾ ਮੋਟਾ ਹੀ ਰੱਖਾਂਗੇ ਥੋੜ੍ਹਾ ਜਿਹਾ। ਤੇ ਇੱਧਰ ਆਪਣੇ ਪਿਆਜ਼ ਭੁੱਜ ਗਏ ਸੀਗੇ ਤੇ ਹੁਣ ਆਪਾਂ ਵਿੱਚ ਪਨੀਰ ਪਾ ਦਾਂਗੇ। ਪਨੀਰ ਪਾ ਕੇ ਤੇ ਆਪਾਂ ਮਸਾਂ ਦੋ ਕੁ ਮਿੰਟ ਹੀ ਭੁੰਨਾਂਗੇ, ਕਿਉਂਕਿ ਜੇ ਜ਼ਿਆਦਾ ਟਾਈਮ ਭੁੰਨ ਲਈਏ ਪਨੀਰ ਪਾਉਣ ਤੋਂ ਮਗਰੋਂ ਤੇ ਫਿਰ ਨਾ ਰਬੜ ਜਿਹੀ ਵਾਂਗੂ ਪਨੀਰ ਹੋ ਜਾਂਦਾ, ਸਖਤ ਜਿਹਾ। ਦੋ ਚਾਰ ਕੁ ਮਿੰਟ ਇਹਨੂੰ ਬਸ ਐਵੇਂ ਕੜਛੀ ਮਾਰਾਂਗੇ ਤੇ ਪਨੀਰ ਆਪਣਾ ਬਣ ਕੇ ਤਿਆਰ ਏ। ਤੇ ਕੋਲ ਹੀ ਆਪਾਂ ਰਾਇਤਾ ਪਾ ਲੈਂਦੇ ਹਾਂ। ਵੈਸੇ ਦਹੀਂ ਨਹੀਂ ਖਾਂਦੇ ਹੈਗੇ ਤੇ ਰਾਇਤੇ ਦੇ ਬਹਾਨੇ ਖਾ ਲੈਂਦੇ ਨੇ। ਇਹ ਸਵੇਰੇ ਆਪਾਂ ਜਿਹੜੇ ਆਲੂ ਉਬਲਨੇ ਉਬਾਲੇ ਸੀ ਪਰੌਂਠੇ ਲਈ, ਉਹ ਹੀ ਪਾ ਲਏ ਨੇ ਵਿੱਚ, ਮਸਾਲਾ ਪਿਆ ਸੀਗਾ ਤੇ ਕੱਲੀ ਹੁਣ ਕਾਲੀ ਲੂਣ ਮਿਰਚੀ ਪਾਵਾਂਗੇ ਵਿੱਚ, ਹੋਰ ਮਸਾਲੇ ਨਹੀਂ ਪਾਣੇ ਹੈਗੇ। ਰਾਇਤਾ ਖਾ ਲੈਂਦੇ ਨੇ ਤੇ ਚਲੋ ਜਿਵੇਂ ਹੀ ਖਾਣ ਫਿਰ ਉਵੇਂ ਹੀ ਸਹੀ। ਵੈਸੇ ਦਹੀਂ ਨਹੀਂ ਖਾਂਦੇ ਹੈਗੇ, ਜਿਵੇਂ ਸ਼ੱਕਰ ਪਾ ਕੇ, ਖੰਡ ਪਾ ਕੇ ਐਵੇਂ ਨਹੀਂ ਖਾਂਦੇ ਹੈਗੇ ਬੱਚੇ। ਤੇ ਹੁਣ ਆਪਾਂ ਇੱਧਰ ਰਾਤ ਦੇ ਫੁਲਕੇ ਲਾਹ ਲੈਂਦੇ ਹਾਂ। ਸਾਰਾ ਦਿਨ ਨਾ ਰਸੋਈ 'ਚ ਹੀ ਲੰਘ ਜਾਂਦਾ, ਸਵੇਰ ਤੋਂ ਲੈ ਕੇ ਤੇ ਰਾਤ ਤੱਕ ਨਾ ਬਸ। ਓਨਾ ਆਪਾਂ ਹੋਰ ਕਮਰਿਆਂ 'ਚ ਤੇ ਲੋਬੀ 'ਚ ਨਹੀਂ ਫਿਰਦੇ ਜਿੰਨਾ ਰਸੋਈ 'ਚ ਫਿਰਨੇ ਆ। ਤੇ ਇੱਧਰ ਲੋ ਜੀ, ਆਪਾਂ ਆਪਣੀ ਥਾਲੀ ਤਿਆਰ ਕਰਨ ਲੱਗੇ ਹਾਂ। ਪਨੀਰ ਦੀ ਸਬਜ਼ੀ, ਰਾਇਤਾ ਤੇ ਮਿੱਠੇ ਚੌਲ ਬਣਾਏ ਸੀਗੇ ਤੇ ਨਾਲ ਸੀਗੇ ਅੰਬ ਤੇ ਨਾਲ ਆਪਾਂ ਫੁਲਕੇ ਰੱਖ ਲੈਂਦੇ ਹਾਂ। ਤੇ ਆਓ ਜੀ, ਤੁਸੀਂ ਵੀ ਪ੍ਰਸ਼ਾਦਾ ਛਕੋ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੇ ਜੀ।